ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਬਾਈ। ਹੋਰ ਕਿਵੇਂ ਹੋ, ਠੀਕ ਹੋ ਬਾਈ? ਤੇ ਘਰ ਪਰਿਵਾਰ ਸਾਰਿਆਂ ਦੇ ਵਧੀਆ ਨੇ? ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਘੈਂਟ ਹੋਣ। ਆ ਗਏ ਆਪਾਂ ਇੱਧਰਲੇ ਘਰੇ। ਇੱਧਰਲੇ ਘਰੇ ਆ ਕੇ ਪਹਿਲਾਂ ਆਪਾਂ ਲਾਈਟ ਬੰਦ ਕਰਦੇ ਹੁੰਦੇ ਆ, ਪਹਿਲਾ ਕੰਮ ਆਪਣਾ। ਤੇ ਤੋਂ ਬਾਅਦ ਅੱਜ ਕਬੂਤਰ ਉਡਾਉਣੇ ਨੇ ਬਾਈ। ਸੱਚ ਤਾਂ ਪਹਿਲਾਂ ਤਾਂ ਸਲਾਹ ਮੇਰੀ ਦੋ ਉਡਾਉਣ ਦੀ ਸੀ, ਤੇ ਮੈਂ ਕਿਹਾ ਚੱਲ ਕਾਲ ਅੱਖੀ ਨੂੰ ਵੀ ਉਡਾ ਦਾਂਗੇ, ਨਾਲ ਗੇੜੇ ਦੇ ਕੇ ਬਹਿ ਜੂਗੀ। ਏਡੀ ਉੱਡਦੀ ਤਾਂ ਹੈ ਨਹੀਂ ਕਾਲ ਅੱਖੀ, ਆਪਾਂ ਕਿਹੜਾ ਉਡਾਉਣੇ ਆ ਇੰਨਾ, ਗੇੜੇ ਜਿਹੇ ਦੇ ਕੇ ਬਹਿ ਜੂਗੀ। ਤਾਂ ਕਰਕੇ ਕਾਲ ਅੱਖੀ ਨੂੰ ਵੀ ਚੱਲ ਉਡਾਈ ਦੇਵਾਂਗੇ, ਆ ਜਾਊਗੀ ਆਪੇ ਥੱਲੇ, ਕੋਈ ਚੱਕਰ ਨਹੀਂ, ਐਡਾ ਇਸ਼ੂ ਨਹੀਂ ਹੈਗਾ। ਕਬੂਤਰ ਕੱਢ ਦਈਏ ਯਾਰ। ਹੁਣ ਆਪਾਂ ਪਹਿਲਾਂ ਤਾਂ ਆਪਣੀ ਆਹ ਮੌਜੀ ਚੱਕ, ਕਾਲ ਅੱਖੀ ਤਾਂ ਆਪੇ ਨਿਕਲ ਗਈ। ਬਸ ਆਹੀ ਕਬੂਤਰ ਕੱਢਣੇ ਸੀ, ਇਹ ਆਪਾਂ ਕੱਢਤੇ ਹੁਣ। ਦੇਖੋ, ਬੈਠੇ ਨੇ, ਇਹਨਾਂ ਨੂੰ ਆਪਾਂ ਉਡਾਉਣਾ ਬਾਈ। ਕਬੂਤਰਾਂ ਨੂੰ ਆਪਾਂ। ਆਹ ਕਬੂਤਰ ਕਿਵੇਂ ਖੜ੍ਹਾ, ਕਬੂਤਰ ਬਾਹਰ ਕੱਢੀਏ ਫਿਰ ਆਪਾਂ ਆਪਣੇ ਸਾਰੇ। ਚਲੋ ਭਾਈ ਬਾਹਰੇ ਉਡਾਉਣੇ ਆ, 2 ਮਿੰਟ ਦਮ ਲੈ ਲਈਏ ਯਾਰ। ਤੂੰ ਬਾਹਰੇ ਚੱਲ ਜਾ ਯਾਰ। ਕਬੂਤਰ ਜਿਹਾ ਫਿਰਦਾ ਸੀ ਯਾਰ, ਮੈਂ ਕਿਹਾ ਚੱਲ ਟਰਾਈ ਕਰ ਲਈਏ ਕੈਚ, ਨਿਊ ਪਿਜਨ ਕੈਚ ਕਰਕੇ ਦੇਖ ਲਈਏ। ਦੇਖ ਲਈਏ ਪਿਜਨ ਕੈਚ ਕਰਕੇ। ਮਹਾਂ ਲੱਗਦਾ ਤਾਂ ਮੈਨੂੰ ਹੈਪੀ ਦੇ ਯਾਰ, ਹੁਣ ਤਾਂ ਬਾਕੀ ਕੁਛ ਕਹਿ ਨਹੀਂ ਸਕਦੇ ਨਾ। ਦੇਖਾਂਗੇ ਮੰਡੀ ਭੜਕਾਵਾਂ ਦੇਈ ਜਾਂਦਾ ਕਿ ਨਾ।
ਨਾ ਉਹ ਬਿਠਾ ਰੱਖੇ ਨੇ ਕਬੂਤਰ ਦਾ। ਇਹ ਕਹਿੰਦੇ ਹੈਪੀ ਦਾ ਹੀ ਆ ਆਉਂ ਤਾਂ। ਇਹ ਯਾਰ ਆਪਾਂ ਕਬੂਤਰ ਉਡਾਈਏ ਆਪਣੇ, ਐਂ ਤਾਂ ਲੋਟ ਨਹੀਂ ਆਉਣਾ ਕੰਮ। ਲਓ ਬਈ, ਦੁਬਾਰੇ ਕਰਤੇ। ਚਲੋ ਬਈ, ਤਾਂ ਹੁਣ ਉੱਡੋ। ਚੱਕੋ ਜੀ, ਕਰਤੇ ਬਈ ਫਲਾਈ। ਕਾਲ ਅੱਖੀ ਵਿੱਚ ਛੱਡਤੇ। ਇਹ ਚਿੱਟੀਆਂ ਦਾ ਛੱਡਤਾ ਵੱਡਾ ਦੀਪ ਵਾਲਾ ਤੇ ਮੋਜੀ ਛੱਡਤੀ ਬਈ। ਆਹ ਫਿਰਦੇ ਨੇ। ਆਹ ਆਉਂਦੇ ਤਿੰਨ ਆਪਣੇ ਨੇ, ਇੱਕ ਇਹਦਾ ਹੈਪੀ ਵਾਲਾ ਹੈਗਾ, ਹਰੀਆਂ ਕੱਛਾਂ ਜਿਹਾ। ਆ ਜਾਂਦੇ ਨੇ ਤਿੰਨੇ ਚਾਰੇ। ਇਹਨਾਂ ਨੂੰ ਹੁਣ ਫਿਰਨ ਦੇ। ਮੈਂ ਚੱਲ ਯਾਰ ਉਡਾ ਦਈਏ ਪਰ ਹਨਾ, 10 ਮਿੰਟ ਗੇੜੇ ਫੇੜੇ ਦੇ ਆਉਣਗੇ ਯਾਰ ਜਾਨਵਰ। ਤਾਂ ਕਰਕੇ ਛੱਡਤੇ ਤੀ ਆਪਾਂ। ਹੋਰ ਤਾਂ ਕਬੂਤਰ ਕਬੂਤਰ ਕਿਸੇ ਦਾ ਹੈ ਨਹੀਂ ਪਿੰਡ 'ਚ, ਆਪਣੇ ਆਪਣੇ ਨੇ। ਆ ਫਾਇਦੇ ਨੇ। ਆਹ ਹਰਿਆ ਡੰਡੇ ਵਾਲਾ ਮਤਲਬ ਹੈਪੀ ਦਾ ਰਾਤ ਨੂੰ ਰਿਹਾ ਹੋਊ ਇਹ ਵੀ ਬਾਹਰੇ, ਜਿੱਥੇ ਤੱਕ ਮੈਨੂੰ ਲੱਗਦਾ। ਆਹ ਤਿੰਨੇ ਆਪਣੇ ਫਿਰਦੇ ਨੇ, ਆਹ ਫਿਰਦੇ ਨੇ ਆਪਣੇ ਤਿੰਨੇ। ਉਡਾਉਣ ਦਾ ਮੈਂ ਹੋਰ ਵੀ ਉਡਾ ਦਿੰਦਾ, ਪਰ ਮੈਂ ਕਿਹਾ ਚੱਲ ਯਾਰ ਕਾਹਨੂੰ ਹਨਾ, ਛੱਡ ਖੜਾ, ਕਾਹਨੂੰ ਉਡਾਉਣੇ ਨੇ ਹੋਰ। ਇਹਨਾਂ ਨੂੰ ਉੱਡ ਲੈਣ ਦੇ ਜਿਹੜੇ ਅੱਧਾ ਘੰਟਾ ਉੱਡਣਗੇ, ਉਸ ਤੋਂ ਬਾਅਦ ਫਿਰ ਆਪਾਂ ਲਾਹ ਲਾਂਗੇ। ਕਬੂਤਰ ਬਾਹਰੇ ਕੱਢ ਕੇ ਲਾਵਾਂਗੇ। ਇਹਨਾਂ ਵਿਹੜੇ ਵਾਲੇ ਨੇ ਤਾਂ ਤਿੰਨੇ ਵਿਹੜੇ 'ਚ ਬਹਿ ਜਾਣਗੇ, ਇਹਨਾਂ ਦਾ ਕੋਈ ਇਸ਼ੂ ਨਹੀਂ ਆਪਾਂ ਨੂੰ। ਉੱਡ ਲੈਣ ਦੇ ਬਈ ਇਹਨਾਂ ਨੂੰ ਇੰਨੇ, ਫਿਰ ਆਪਾਂ ਬਿਠਾ ਲਾਂਗੇ। ਇੰਨੇ ਆਪਾਂ ਕੋਈ ਹੋਰ ਕੰਮ ਕਰ ਲਈਏ ਆਪਣਾ। ਲਓ ਜੀ, ਆਪਾਂ ਕਰਤੇ ਆਪਣੇ ਜਾਨਵਰ। ਆ ਗਈ ਕਾਲ ਅੱਖੀ ਤਾਂ ਚੱਕ ਪਹਿਲੀਆਂ ਜੀ ਛੱਡਣ ਸਾਰ ਹੀ। ਮੋਜੀ ਵੀ ਬਸ ਆ ਗਈ ਥੋੜੇ ਟਾਈਮ 'ਚ। ਕਬੂਤਰ ਉਹ ਫਿਰਦਾ ਆਪਣਾ ਵੱਡਾ ਹਜੇ, ਆਪੇ ਮਾਰਦਾ, ਕਿੱਦੇ ਮਾਰਦਾ। ਬਸ ਉਹ ਵੀ ਆ ਜਾਊਗਾ, ਕੋਈ ਚੱਕਰ ਨਹੀਂ।
ਮੈਂ ਕਹਿੰਦਾ ਚੱਲ ਬਹਿ ਜਾਣ, ਵਧੀਆ ਯਾਰ। ਹਾਂ, ਆ ਗਿਆ ਮੈਂ, ਬਸ 5 ਮਿੰਟ ਦੇ ਮੈਨੂੰ, 5 ਮਿੰਟ 'ਚ ਹੀ ਆ ਗਿਆ। ਇੱਕ ਬਈ ਕਬੂਤਰ ਆਪਣੇ ਬਸ ਬੈਠੀ ਜਾਂਦੇ ਨੇ ਹੁਣ, ਬਹਿ ਜਾਣਗੇ, ਦਾਣੇ ਦੂਣੇ ਖਾ ਲੈਣਗੇ, ਉਸ ਤੋਂ ਬਾਅਦ ਆਪਣੇ ਜਾਨਵਰ। ਕੋਈ ਚੱਕਰ ਨੀ, ਦਾਣੇ ਪਾ ਦਈਏ ਅੱਜ ਯਾਰ ਇਹਨਾਂ ਨੂੰ, ਭੁੱਲ ਗਿਆ ਸੀ। ਬਾਜਰਾ ਬੂਜਰਾ ਜਿਹਾ ਸਿੱਟ ਦਈਏ, ਸੋਇਆਬੀਨ ਤਾਂ ਇਹਨਾਂ ਨੇ ਖਾਧੀ ਨਹੀਂ ਯਾਰ ਕੱਲ੍ਹ, ਪਤਾ ਨਹੀਂ ਕੀ ਚੱਕਰ ਆ ਬਾਈ। ਹਾਂ। ਅੱਜ ਮੈਂ ਯਾਰ ਤਾਂ ਕੱਢ ਲਏ, ਮੈਂ ਬਹੁਤ ਦਿਨ ਹੋ ਗਏ ਕਬੂਤਰ ਆਪਾਂ ਕੱਢੇ ਨਹੀਂ, ਚੱਕਰ ਪਿਆ ਨਹੀਂ ਗਿੱਜਣ। ਮੈਂ ਤਾਂ ਕਬੂਤਰਾਂ ਦਾ ਤੋਰਾ ਫੇਰਾ ਹੋ ਜਾਂਦਾ ਬਈ, ਇਹ ਚੀਜ਼ ਨਾਲ ਖੰਭ ਖੁੰਭ ਚੱਲਦੇ ਰਹਿੰਦੇ ਨਾ, ਕਬੂਤਰ ਲੱਗੇ ਰਹਿੰਦਾ। ਬਾਕੀ ਆਹ ਦੀਪ ਵਾਲਾ ਤਾਂ ਆਪਾਂ ਇੱਕ ਦਿਨ ਹੀ ਉਡਾਇਆ ਸੀ, ਇਹ ਮੈਂ ਤਾਂ ਕੱਢਣਾ ਪੈ ਗਿਆ ਮੈਨੂੰ। ਮੈਂ ਕਿਹਾ ਫੇਰ ਔਖੇ ਹੋਵਾਂਗੇ ਜੇ ਫੇਰ ਉੱਧਰ ਦੀਪ ਦੀ ਵਗ ਗਿਆ। ਹੁਣ ਦੀਪ ਨੇ ਉੱਦਾਂ ਹੀ ਮੈਨੂੰ ਕਿਹਾ ਸੀ, ਕਹਿੰਦਾ ਉਡਾ ਲਈ, ਕਹਿੰਦਾ ਇੱਕ ਦੋ ਵਾਰ ਤੇਰੇ ਗਿੱਜ ਜੂਗਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਉਡਾਵਾਂਗੇ। ਕਰੋ ਚੈੱਕ। ਅੱਧੇ ਨੇ ਨਿੰਮੂ ਨੇ ਊਂ ਗਲਤ ਉਡਾ ਤੇ, ਚੱਲ ਕੋਈ ਨਾ, ਨਿੰਮੂ ਦਾ ਕੋਈ ਇਸ਼ੂ ਨਹੀਂ ਐਡਾ, ਉੱਚੇ ਵਗ ਜਾਣਗੇ ਨਿੰਮੂ। ਨਿੰਮੂ ਵਾਲਿਆਂ ਦਾ ਕੀ ਚੱਕਰ ਐਡਾ ਆਪਾਂ ਨੂੰ, ਤਾਂ ਕਰਕੇ ਮੋਜੀ ਜੀ ਬਹਿ ਜੇ ਨਾ ਫੇਰ ਸੈੱਟ ਆ ਜਾਏਗਾ ਕੰਮ। ਹੋਰ ਦਾ ਤਾਂ ਆਪਾਂ ਨੂੰ ਕੋਈ ਐਡਾ ਇਸ਼ੂ ਨਹੀਂ ਕਬੂਤਰ, ਮੋਜੀ ਦਾ ਹੀ ਚੱਕਰ ਆ ਬਸ। ਹਾਂ ਫਿਰਦੀ ਆ, ਇਹਦਾ ਕਬੂਤਰ ਹੈ ਹੈਪੀ ਵਾਲਾ। ਚੱਲ ਕੋਈ ਨਾ ਬਾਈ, ਬੈਠ ਜਾਣ ਦੇ ਬਸ ਇਹਨਾਂ ਨੂੰ। ਚੱਲਦੇ ਆ ਬਸ ਆਪਾਂ ਉਹ ਤੋਂ ਬਾਅਦ ਨਿੰਮੂ ਲਵੇ। ਨਿੰਮੂ ਦੇ ਕਬੂਤਰਾਂ ਕਬਾਤਰਾਂ ਦੇਖਦੇ ਆ, ਸਮਾਂ ਜੀ ਵਰਗੀ ਆ।
ਬਹਿ ਜਾਣਗੇ ਹੁਣ ਉੱਥੇ ਜਾ ਕੇ। ਪਾਣੀ ਪੂਣੀ ਪਾ ਦਈਏ ਯਾਰ, ਨਵਾਂ ਨਿੱਘਾ ਪਾਣੀ ਭਰ ਦਈਏ, ਹੁਣ ਤਾਂ ਸਾਰਾ ਸੈੱਟ ਹੀ ਹੈ। ਹਾਂਜੀ ਬਾਈ, ਤੇ ਆਪਾਂ ਆ ਗਏ ਇੱਧਰ, ਤੇ ਆ ਕੇ ਆਪਾਂ ਆਪਣੇ ਜਾਨਵਰਾਂ ਨੂੰ ਦਾਣੇ ਪਾਈਏ। ਨਵਾਂ ਗੇਟ ਲਾ ਦਾਂ ਯਾਰ, ਕੁੱਤਾ ਕੱਤਾ ਹੀ ਨਾ ਕੋਈ ਆ ਜੇ ਭੈਣ। ਚੱਕ ਭਾਈ, ਮੈਂ ਉਹ ਬੱਚਿਆਂ ਨੂੰ, ਛੋਟਿਆਂ ਬੱਚਿਆਂ ਨੂੰ ਪਾਈਏ ਯਾਰ ਦਾਣੇ। ਚੱਕ ਬਈ, ਇੱਕ ਦਾਣੀ ਖਾ ਪਰ ਬਾਹਲੇ ਨਹੀਂ ਹੈਗੇ ਉਹ ਕਿਹੜਾ। ਚੱਕ ਬਾਈ ਛਕੋ। ਪਾਣੀ ਵੀ ਰੱਖ ਦਈਏ ਬਾਈ ਇਹਨਾਂ ਨੂੰ। ਤੇ ਟਾਈਮ ਨਾਲ ਪਾ ਦਈਏ ਮਾਂ ਦਾਣੇ ਦੂਣੇ, ਕਬੂਤਰ ਤੰਗ। ਲਓ ਬਾਈ, ਮੈਨੂੰ ਦਾਣੇ ਵੱਧ ਪੈ ਗਏ ਯਾਰ। ਚੱਲ ਕੋਈ ਨਾ, ਖਾ ਲੈਣ ਦੇ, ਫਿਰ ਦੇਖਦੇ ਹਾਂ। ਛਕੋ ਭਾਈ। ਤੇ ਆਹ ਖੁੱਡੇ ਵਾਲੇ ਨੂੰ ਪਾਈਏ ਬੱਚਿਆਂ ਨੂੰ, ਛੋਟਿਆਂ ਨੂੰ। ਪਾਣੀ ਪਾ ਦਈਏ ਨਾ ਇਹਦਾ, ਤੇ ਨਾਲੇ ਪਾਈਏ ਇਹਨਾਂ ਨੂੰ ਦਾਣੇ। ਮਾੜਾ ਜਿਹਾ ਝੰਮ ਦਈਏ, ਕਿਤੇ ਬਾਹਰ ਹੀ ਨਾ ਆ ਜਾਣ, ਔਖਾ ਹੋ ਜੇ ਸਿਸਟਮ।
ਤੇ ਖੁੱਲ੍ਹ ਜਾ। ਇਹ ਲਓ ਬਾਈ, ਛਕੋ ਪਾਣੀ। ਪਾਣੀ ਪੀਓ ਪਹਿਲਾਂ ਤਾਂ। ਛੋਲੇ ਤੇ ਸੋਇਆਬੀਨ। ਛਕੋ ਭਾਈ। ਸੋਇਆਬੀਨ ਇਹਨਾਂ ਨੇ ਖਾਧੀ ਹੋਣੀ ਪਹਿਲਾਂ ਵੀ ਨਹੀਂ। ਛੋਲੇ ਖਾਣ ਗਿੱਝ ਗਏ। ਛਕੋ ਭਾਈ। ਤੇ ਇਹਨਾਂ ਦਾ ਸੈਟਅਪ ਕਰਤਾ ਆਪਾਂ ਜਮਾਂ ਓਕੇ। ਲਓ ਜੀ ਬਾਈ, ਦਾਣੇ ਆਪਾਂ ਇਹਨਾਂ ਨੂੰ ਪਾ ਦੇ ਤੇ ਦਾਣੇ ਦੂਣੇ ਇਹਨਾਂ ਨੇ ਆਪਣੇ ਸਾਰੇ ਜਾਨਵਰਾਂ ਨੇ ਬਾਈ ਖਾ ਲਏ। ਆਹ ਕਣਕ ਤਾਂ ਖਾ ਗਏ ਯਾਰ, ਸੋਇਆਬੀਨ ਰਹੀ ਇਕੱਲੀ। ਕਣਕਾਂ ਸਾਰੀ ਖਾ ਗਏ, ਸੋਇਆਬੀਨ ਰਹੀ ਇਕੱਲੀ, ਕਣਕ ਖਾ ਲਈ ਇਹਨਾਂ ਨੇ। ਤੇ ਪਾਣੀ ਇਹਨਾਂ ਦਾ ਬਈ ਚੱਕ ਦਈਏ ਬਸ ਹੁਣ। ਤੇ ਪਾਣੀ ਦਾ ਇਹਨਾਂ ਦਾ ਚੱਕਣਾ ਹੀ ਆ ਹੁਣ ਨਾ। ਤੇ ਇਹਨਾਂ ਦਾ ਵੀ ਪਾਣੀ ਚੱਕ ਦਈਏ। ਇਹ ਵੀ ਆਪਦਾ ਪਾਣੀ ਪੂਣੀ ਪੀ ਕੇ ਵਗ ਗਏ ਤਾਂ। ਲਓ ਜੀ। ਆਹ ਖਾ ਰਹੇ ਨੇ ਦਾਣੇ। ਬਸ ਆਹੀ ਵੀਡੀਓ ਸੀ ਬਈ ਆਪਣੀ। ਤੇ ਅੱਜ ਕਬੂਤਰ ਵੀ ਉਡਾਏ ਤੇ ਆਪਾਂ, ਤੇ ਸਿੱਧੇ ਆ ਕੇ ਬਹਿ ਗਏ। ਕਬੂਤਰ ਪੋਟੇ ਜਿਹੇ ਵਾਲਾ, ਹਰੇ ਜਿਹੇ ਪੋਟੇ ਵਾਲਾ ਤੇ ਚਿੱਟੀਆਂ ਦਾ ਕਬੂਤਰ ਉਡਾਏ ਸੀ ਨਾ ਆਪਾਂ, ਹਲਕੀ ਉਡਾਈ ਸੀ, ਇੱਕ ਮੋਜੀ ਉਡਾਈ ਸੀ, ਉਹ ਆਪਦੇ ਆਪਣੇ ਆ ਕੇ ਬਹਿ ਗਏ ਸਿੱਧੇ ਵਧੀਆ ਟੌਰ ਨਾਲ। ਤੇ ਬਸ ਆਹੀ ਡਿਮਾਂਡ ਸੀ ਬਈ ਆਪਣੀ। ਤੇ ਹੁਣ ਆਪਾਂ ਕਰਦੇ ਹਾਂ ਆਪਣੀ ਵੀਡੀਓ the and.
ਹਨਾ। ਤੇ ਬਸ ਆਹੀ ਬਲੌਗ ਸੀਗਾ ਆਪਣਾ, ਓਕੇ ਦੀ ਰਿਪੋਰਟ ਆ ਬਲੌਗ। ਸਾਰੇ ਦੀ ਦਾਣੇ ਦੂਣੇ ਆਪਣੇ ਕਬੂਤਰਾਂ ਨੇ ਖਾ ਲਏ ਖਰਾ। ਤੇ ਮੈਂ ਹੁਣ ਕਰਦੇ ਆਪਾਂ ਵੀਡੀਓ the and. ਜੇ ਵੀਡੀਓ ਵਧੀਆ ਲੱਗੀ ਆ, ਲਾਈਕ ਕਰੋ ਬਈ, ਹਨਾ, ਤੇ ਕਮੈਂਟ ਕਰੋ ਤੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਕਰ ਲਓ ਬਈ ਸਬਸਕ੍ਰਾਈਬ। ਮਿਲਦੇ ਹਾਂ ਆਪਾਂ ਕੱਲ ਨੂੰ ਨਵੀਂ ਵੀਡੀਓ ਦੇ ਵਿੱਚ।